ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਅਹਿਮ ਜਾਣਕਾਰੀ ਵੀ ਹੈ ਔਰ ਜਿਹੜੀ ਇਹ ਗੱਲ ਹੈ ਸੋਸ਼ਲ ਮੀਡੀਆ ਤੇ ਟਰੈਵਲ ਵੀ ਕਰ ਰਹੀ ਹੈ। ਉਹ ਗੱਲ ਇਹ ਹੈ ਕਿ ਬੰਗਿਆਂ ਦੇ ਸਾਬਕਾ MLA Tarlochan ਸੂੰਢ ਹੁਣਾਂ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ ਔਰ ਇਸ ਗੱਲ ਦੀ ਪੁਸ਼ਟੀ ਉਹਨਾਂ ਦੇ ਕਰੀਬੀਆਂ ਨੇ ਮੇਰੇ ਨਾਲ ਫੋਨ ਤੇ ਗੱਲਬਾਤ ਕਰਕੇ ਦਿੱਤੀ ਹੈ। ਹਾਲਾਂਕਿ ਜਿੱਦਾਂ ਹੀ ਇਹ ਖਬਰ ਟਰੈਵਲ ਕਰਦੀ ਹੈ, ਜਿੱਦਾਂ ਹੀ ਖਬਰ ਸੋਸ਼ਲ ਮੀਡੀਆ ਤੇ ਸਰਕੂਲੇਟ ਹੁੰਦੀ ਹੈ, ਬਹੁਤ ਸਾਰੇ ਲੋਕ ਇਹ ਗੱਲ ਜਾਣਨਾ ਚਾਹੁੰਦੇ ਸੀ ਕਿ ਕੀ ਇਹ ਗੱਲ ਸੱਚ ਹੈ ਕਿ ਸੱਚੀ ਤਰਲੋਚਨ ਸੂੰਢ ਉਹਨਾਂ ਦੀ ਡੈਥ ਹੋ ਗਈ ਹੈ। ਤਾਂ ਅਸੀਂ ਉਹਨਾਂ ਦੇ ਕਰੀਬੀਆਂ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਇਹ ਗੱਲ ਜਿਹੜੀ ਹੈ ਇਹ ਸੱਚ ਹੈ ਔਰ ਇਹ ਗੱਲ ਹੁਣ ਸਰਕੂਲੇਟ ਵੀ ਹੋ ਰਹੀ ਹੈ ਤੇ ਬਹੁਤ ਸਾਰੇ ਲੋਕ ਜਾਣਨਾ ਵੀ ਚਾਹੁੰਦੇ ਸੀ ਕਿ ਤਰਲੋਚਨ ਸੂੰਢ ਉਹਨਾਂ ਦੀ ਮੌਤ ਹੋਈ ਕਿਵੇਂ। ਦੱਸ ਦਈਏ, ਬੰਗਿਆਂ ਦੇ ਸਾਬਕਾ MLA ਸੀ ਤਰਲੋਚਨ ਸੂੰਢ, ਕਾਂਗਰਸੀ MLA ਸੀ ਔਰ ਹੁਣ ਕਾਂਗਰਸ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਸੀ ਜ਼ਿਲ੍ਹੇ ਦੇ ਅੰਦਰ। ਔਰ ਦੱਸਿਆ ਜਾ ਰਿਹਾ ਕਿ ਤਰਨ ਤਾਰਨ ਵਿਖੇ ਉਹ ਪ੍ਰਚਾਰ ਲਈ ਗਏ ਹੋਏ ਸੀਗੇ, ਜਿੱਥੇ ਉਹਨਾਂ ਦੀ ਸਿਹਤ ਥੋੜ੍ਹੀ ਵਿਗੜਦੀ ਹੈ। ਹਾਲਾਂਕਿ ਇਹ ਗੱਲ ਜਿਹੜੀ ਹੈ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੇ ਗੱਲ ਸਾਹਮਣੇ ਆ ਰਹੀ ਹੈ, ਤਰਲੋਚਨ ਸੂੰਢ ਉਹਨਾਂ ਨੂੰ ਕਹਿੰਦੇ ਕਿ ਹਾਰਟ ਅਟੈਕ ਆਇਆ, ਲੇਕਿਨ ਉਹਨਾਂ ਦੇ ਕਰੀਬੀਆਂ ਨਾਲ ਮੈਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਤਰਲੋਚਨ ਸੂੰਢ ਉਹਨਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਨਹੀਂ ਸੀਗੀ, ਲੇਕਿਨ ਅੱਜ ਸਵੇਰੇ ਥੋੜ੍ਹਾ ਉਹ ਅਨਕੰਫਰਟੇਬਲ ਸੀਗੇ ਕਿਉਂਕਿ ਪ੍ਰਚਾਰ ਦਾ ਅਖੀਰਲਾ ਦਿਨ ਚੱਲ ਰਿਹਾ ਸੀਗਾ। ਤਾਂ ਤਰਲੋਚਨ ਸੂੰਢ 11 ਵਜੇ ਦੇ ਕਰੀਬ ਆਪਣੇ ਕਮਰੇ ਵਿੱਚ ਜਿਹੜਾ ਹੋਟਲ ਲਿਆ ਹੋਇਆ ਸੀ ਉਹਦੇ ਵਿੱਚ ਚਲੇ ਜਾਂਦੇ ਆ ਤੇ ਆਪਣੇ ਗਨਮੈਨ ਨੂੰ ਕਹਿੰਦੇ ਕਿ ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਆਉਣਾ। ਔਰ 11 ਵਜੇ ਜਦੋਂ ਆਪਣੇ ਰੂਮ 'ਚ ਚਲੇ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਗਾਰਡ ਆ ਉਹ ਵੇਟ ਕਰਦਾ, 1 ਵੱਜਦੇ, 2 ਵੱਜਦੇ ਆ ਔਰ 4 ਵਜੇ ਤੱਕ ਜਦ ਨਾ ਫੋਨ ਉਹ ਪਿਕ ਕਰਦੇ ਆ ਤੇ ਨਾ ਕੋਈ ਗੱਲਬਾਤ ਹੁੰਦੀ ਹੈ। ਉਸ ਤੋਂ ਬਾਅਦ ਹੋਟਲ ਦਾ ਦਰਵਾਜ਼ਾ ਤੋੜ ਕੇ ਜਦੋਂ ਅੰਦਰ ਜਾ ਕੇ ਦੇਖਿਆ ਜਾਂਦਾ ਹੈ, ਰੂਮ ਦੇ ਅੰਦਰ ਜਾ ਕੇ ਦੇਖਿਆ ਜਾਂਦਾ, ਤਾਂ ਤਰਲੋਚਨ ਸੂੰਢ ਦੱਸਿਆ ਜਾ ਰਿਹਾ ਕਿ ਆਪਣੇ ਵਾਸ਼ਰੂਮ ਵਿੱਚ ਸੀਗੇ, ਜਿੱਥੇ ਉਹਨਾਂ ਨੂੰ ਹਾਰਟ ਅਟੈਕ ਆਇਆ। ਔਰ ਇਹ ਸਾਇਲੈਂਟ ਹਾਰਟ ਅਟੈਕ ਸੀ ਕਿਉਂਕਿ ਇਸ ਤੋਂ ਪਹਿਲਾਂ, ਹਾਲਾਂਕਿ ਇਸ ਗੱਲ ਦੀ ਵੀ ਅਸੀਂ ਪੁਸ਼ਟੀ ਨਹੀਂ ਕਰਦੇ, ਇਸ ਤੋਂ ਪਹਿਲਾਂ ਉਹ ਕਹਿੰਦੇ ਕਿ ਤਰਲੋਚਨ ਸੂੰਢ ਉਹਨਾਂ ਦੇ ਕਰੀਬੀ ਕਹਿੰਦੇ ਕਿ ਉਹਨਾਂ ਨੂੰ ਕੋਈ ਹਾਰਟ ਦੀ ਦਿੱਕਤ ਨਹੀਂ ਸੀ। ਸਵੇਰੇ ਥੋੜ੍ਹਾ ਅਨਕੰਫਰਟੇਬਲ ਹੁੰਦੇ ਕਿਉਂਕਿ ਤਰਨ ਤਾਰਨ ਵਿਖੇ ਉਹ ਗਏ ਹੋਏ ਸੀਗੇ ਪਾਰਟੀ ਦੇ ਪ੍ਰਚਾਰ ਲਈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਾਈ ਇਲੈਕਸ਼ਨ ਹੈ ਔਰ ਉਸ ਕਰਕੇ ਉਹ ਉੱਥੇ ਪਾਰਟੀ ਦੇ ਪ੍ਰਚਾਰ ਲਈ ਪਹੁੰਚੇ ਹੋਏ ਸੀਗੇ। ਸਵੇਰੇ ਉਹ ਦਿੱਕਤ ਮਹਿਸੂਸ ਕਰਦੇ ਆ, ਜਿਸ ਤੋਂ ਬਾਅਦ ਆਪਣੇ ਹੋਟਲ 'ਚ ਆਉਂਦੇ ਆ, ਆਪਣੇ ਗਾਰਡ ਨੂੰ ਕਹਿੰਦੇ ਆ ਕਿ ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਤੈਨੂੰ ਕਾਲ ਕਰੂੰਗਾ। ਔਰ ਉਸ ਤੋਂ ਬਾਅਦ 11 ਵਜੇ ਤੋਂ ਲੈ ਕੇ ਜਦ ਤਕਰੀਬਨ 4 ਵਜੇ ਤੱਕ ਉਹ ਆਪਣਾ ਫੋਨ ਪਿਕ ਨਹੀਂ ਕਰਦੇ, ਆਪਣੇ ਰੂਮ ਤੋਂ ਬਾਹਰ ਨਹੀਂ ਆਉਂਦੇ, ਜਿਹੜਾ ਉਹਨਾਂ ਦਾ ਗਾਰਡ ਹੈ ਉਹਨੂੰ ਕੁਝ ਸ਼ੱਕ ਹੁੰਦਾ ਹੈ ਕਿ ਕਿਤੇ ਕੋਈ ਮਾੜੀ ਗੱਲ ਨਾ ਹੋਈ ਹੋਵੇ, ਕੋਈ ਅਣਹੋਣੀ ਨਾ ਹੋਈ ਹੋਵੇ, ਤਾਂ ਦਰਵਾਜ਼ਾ ਤੋੜਿਆ ਜਾਂਦਾ। ਜਿਸ ਤੋਂ ਬਾਅਦ ਜੋ ਦੱਸਿਆ ਜਾ ਰਿਹਾ ਕਿ ਅੰਦਰ ਜਾ ਕੇ ਜਦ ਗਾਰਡ ਤੇ ਹੋਰ ਲੋਕ ਉੱਥੇ ਦੇ ਦੇਖਦੇ, ਹੋਟਲ 'ਚ ਜਿਹੜੇ ਮੌਜੂਦ ਸੀਗੇ, ਤਾਂ ਦੇਖਦੇ ਕਿ ਤਰਲੋਚਨ ਸੂੰਢ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੇ ਵਾਸ਼ਰੂਮ 'ਚ, ਹੋਟਲ ਦੇ ਵਾਸ਼ਰੂਮ 'ਚ ਹੁੰਦੀ ਹੈ ਔਰ ਇਹਨੂੰ ਸਾਇਲੈਂਟ ਅਟੈਕ ਦੱਸਿਆ ਜਾ ਰਿਹਾ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਇਹ ਉਹਨਾਂ ਦੇ ਕਰੀਬੀਆਂ ਨਾਲ ਗੱਲ ਹੋਈ ਸੀਗੀ ਕਿਉਂਕਿ ਤਰਲੋਚਨ ਸੂੰਡ ਉਹਨਾਂ ਦੀ ਪਿਛਲੇ ਦਿਨਾਂ 'ਚ ਅਸੀਂ ਤਰਨ ਤਾਰਨ ਵਿਖੇ ਪ੍ਰਚਾਰ ਕਰਦਿਆਂ ਦੀ ਤਸਵੀਰਾਂ ਬੜੀ ਵਾਰ ਦੇਖੀਆਂ ਸੀਗੀਆਂ, ਤਾਂ ਉਹ ਬਿਲਕੁਲ ਠੀਕ ਲੱਗ ਰਹੇ ਸੀਗੇ। ਔਰ ਉਹਨਾਂ ਦੇ ਕਰੀਬੀ ਸਤਵੀਰ ਸਿੰਘ ਪੱਲੀ ਚੱਕੀ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਉਹਨਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਇੱਦਾਂ ਪਹਿਲਾਂ ਕਦੀ ਸਮੱਸਿਆ ਬਾਰੇ ਕਦੀ ਉਹਨਾਂ ਨੇ ਗੱਲ ਸਾਂਝੀ ਨਹੀਂ ਕੀਤੀ ਜਾਂ ਕਦੀ ਜਾਣਕਾਰੀ ਨਹੀਂ ਸੀ ਸਾਨੂੰ, ਔਰ ਬਿਲਕੁਲ ਉਹ ਠੀਕ ਲੱਗ ਰਹੇ ਸੀਗੇ। ਲੇਕਿਨ ਅੱਜ 11 ਵਜੇ ਸਵੇਰੇ ਉਹ ਅਨਕੰਫਰਟੇਬਲ ਮਹਿਸੂਸ ਕਰਦੇ, ਜਿਸ ਤੋਂ ਬਾਅਦ ਹੋਟਲ 'ਚ ਚਲੇ ਜਾਂਦੇ ਆ ਤੇ ਔਰ 4 ਵਜੇ ਜਿਹੜਾ ਇਹ ਪਤਾ ਲੱਗਦਾ ਉਹਨਾਂ ਦੇ ਗਾਰਡ ਨੂੰ ਕਿ ਉਹ ਫੋਨ ਨਹੀਂ ਉਠਾ ਰਹੇ, ਮਹਿਸੂਸ ਹੁੰਦਾ ਕਿ ਫੋਨ ਨਹੀਂ ਉਠਾ ਰਹੇ, ਸ਼ਾਇਦ ਕੋਈ ਗੜਬੜ ਨਾ ਹੋਵੇ। ਦਰਵਾਜ਼ਾ ਤੋੜ ਕੇ ਜਦ ਅੰਦਰ ਜਾਇਆ ਜਾਂਦਾ ਤੇ ਵਾਸ਼ਰੂਮ ਦੇ ਅੰਦਰ ਕਹਿੰਦੇ ਕਿ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ ਔਰ ਅੰਦਾਜ਼ੇ ਲਗਾਏ ਜਾ ਰਹੇ ਕਿ ਸ਼ਾਇਦ ਉਹਨਾਂ ਦੀ ਡੈਥ ਜਿਹੜੀ ਆ 12 ਜਾਂ 1 ਵਜੇ ਦੇ ਵਿੱਚ ਵਿੱਚ ਹੋ ਗਈ ਹੋਵੇਗੀ, ਕਿਉਂਕਿ 11 ਵਜੇ ਉਹ ਜਿਹੜਾ ਆਪਣੇ ਰੂਮ 'ਚ ਚਲੇ ਗਏ ਸੀ ਤੇ ਥੋੜ੍ਹਾ ਅਨਕੰਫਰਟੇਬਲ ਮਹਿਸੂਸ ਕਰ ਰਹੇ ਸੀ। ਤਾਂ ਇਹ ਬੜੀ ਮੰਦਭਾਗੀ ਖਬਰ ਹੈ, ਬੜੀ ਅਫਸੋਸਜਨਕ ਖਬਰ ਹੈ। ਔਰ 70 ਦੇ ਕਰੀਬ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ, 70 ਪਲੱਸ ਜਾਂ ਥੋੜ੍ਹੇ 70 ਤੋਂ ਘੱਟ ਉਮਰ ਹੋਵੇਗੀ, ਹਾਲੇ ਇਸ ਗੱਲ ਦੀ ਵੀ ਪੁਸ਼ਟੀ ਨਹੀਂ ਹੋਈ। ਤਾਂ ਇਹ ਬੰਗਿਆਂ ਤੋਂ ਸਾਬਕਾ MLA ਸੀ ਤਰਲੋਚਨ ਸੂੰਡ, ਉਹਨਾਂ ਦੀ ਅੱਜ ਹਾਰਟ ਅਟੈਕ ਦੇ ਕਰਕੇ ਦੱਸਿਆ ਜਾ ਰਿਹਾ ਕਿ ਜਿਹੜੀ ਤਰਨ ਤਾਰਨ ਵਿਖੇ ਮੌਤ ਹੋ ਗਈ ਹੈ। ਬਹੁਤ ਲੋਕ ਸਾਨੂੰ ਵੀ ਕਮੈਂਟ ਕਰ ਰਹੇ ਸੀ, ਮੈਸੇਜ ਕਰ ਰਹੇ ਸੀ ਕਿ ਕੀ ਗੱਲ ਇਹ ਸੱਚ ਹੈ। ਤਾਂ ਦੱਸ ਦਈਏ ਇਹ ਉਹਨਾਂ ਦੇ ਕਰੀਬੀਆਂ ਨਾਲ ਗੱਲਬਾਤ ਕਰਕੇ ਸਾਨੂੰ ਪਤਾ ਲੱਗਿਆ ਕਿ ਇਹ ਗੱਲ ਸੱਚ ਹੈ। ਤਰਨ ਤਾਰਨ ਵਿਖੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਉਹਨੂੰ ਬੰਗਿਆ ਲਿਆਉਣ ਦੀ ਹੁਣ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਔਰ ਜਲਦ ਹੀ ਉਹਨਾਂ ਦੀ ਜਿਹੜੀ ਬੋਡੀ ਹੈ ਉਹਨੂੰ ਬੰਗਿਆ ਵਿਖੇ ਲਿਆਂਦਾ ਜਾਏਗਾ। ਇੱਕ ਵਾਰ ਫਿਰ ਤੋਂ ਦੱਸ ਦਿੰਦੇ ਜਿਹੜੇ ਨਵੇਂ ਜੁੜੇ ਆ, ਮੈਂ ਉਹੀ ਗੱਲ ਰਿਪੀਟ ਕਰੂੰਗਾ ਕਿ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਸੀ ਕਿ ਤਰਲੋਚਨ ਸੂੰਡ ਉਹਨਾਂ ਦੀ ਕੀ ਸੱਚੀਓ ਡੈਥ ਹੋ ਗਈ ਹੈ। ਤਾਂ ਦੱਸ ਦਈਏ ਉਹਨਾਂ ਦੇ ਕਰੀਬੀਆਂ ਨਾਲ ਗੱਲਬਾਤ ਕੀਤੀ ਹੈ ਤੇ ਪਤਾ ਲੱਗਿਆ ਤਰਲੋਚਨ ਸੂੰਡ ਉਹਨਾਂ ਦੀ ਅੱਜ ਦੱਸਿਆ ਜਾ ਰਿਹਾ ਸੀ, ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿ 12 ਤੋਂ 1 ਦੇ ਵਿਚਕਾਰ ਹੋ ਸਕਦਾ ਹੈ ਮੌਤ ਹੋ ਗਈ ਹੋਵੇ ਔਰ ਇਹ ਹਾਰਟ ਅਟੈਕ ਕਰਕੇ ਮੌਤ ਦੱਸੀ ਜਾ ਰਹੀ ਹੈ। 11 ਵਜੇ ਉਹ ਕਹਿੰਦੇ ਅਨਕੰਫਰਟੇਬਲ ਫੀਲ ਕਰਦੇ ਆ। ਤਰਨ ਤਾਰਨ ਉਹ ਪਾਰਟੀ ਦਾ ਪ੍ਰਚਾਰ ਕਰਨ ਲਈ ਗਏ ਹੋਏ ਸੀ, ਕਿਉਂਕਿ ਉੱਥੇ ਆਪ ਸਭ ਨੂੰ ਪਤਾ ਕਿ ਬਾਈ ਇਲੈਕਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਕਰਕੇ ਉੱਥੇ ਪ੍ਰਚਾਰ ਲਈ ਗਏ ਹੋਏ ਸੀਗੇ। ਤੇ 11 ਵਜੇ ਕਹਿੰਦੇ ਅਨਕੰਫਰਟੇਬਲ ਮਹਿਸੂਸ ਕਰਦੇ, ਆਪਣੇ ਹੋਟਲ 'ਚ ਆ ਜਾਂਦੇ ਆ, ਆਪਣੇ ਗਾਰਡ ਨੂੰ ਕਹਿੰਦੇ ਆ ਕਿ ਮੈਂ ਫਰੈਸ਼ ਹੋ ਕੇ ਤੇ ਨਾਲ ਗੱਲਬਾਤ ਕਰਦਾ, ਸੰਪਰਕ ਬਣਾਉਣਾ। ਤੇ ਜਦੋਂ 11 ਵਜੇ ਤੋਂ ਲੈ ਕੇ 4 ਵਜੇ ਤੱਕ ਉਹ ਫੋਨ ਨਹੀਂ ਪਿਕ ਕਰਦੇ ਤੇ ਆਪਣੇ ਰੂਮ 'ਚੋਂ ਬਾਹਰ ਨਹੀਂ ਆਉਂਦੇ, ਉਹਨਾਂ ਦੇ ਗਾਰਡ ਨੂੰ ਕੁਝ ਗੜਬੜ ਮਹਿਸੂਸ ਹੁੰਦੀ ਹੈ ਤੇ ਜਦੋਂ ਦਰਵਾਜ਼ਾ ਤੋੜ ਕੇ ਅੰਦਰ ਜਾ ਕੇ ਦੇਖਿਆ ਜਾਂਦਾ ਤਾਂ ਉਹ ਆਪਣੇ ਵਾਸ਼ਰੂਮ ਦੇ ਰੂਮ ਦੇ ਵਾਸ਼ਰੂਮ, ਹੋਟਲ ਰੂਮ ਦੇ ਵਾਸ਼ਰੂਮ ਵਿੱਚ ਸੀਗੇ, ਜਿੱਥੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਔਰ ਅੰਦਾਜ਼ੇ ਲਗਾਏ ਜਾ ਰਹੇ ਕਿ ਮੌਤ ਸ਼ਾਇਦ 12 ਤੋਂ 1 ਵਜੇ ਦੇ ਕਰੀਬ ਹੋ ਗਈ ਹੋਵੇ ਔਰ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਜਿਹੜਾ ਬੰਗਿਆ ਲਿਆਂਦਾ ਜਾਵੇ। ਤਾਂ ਬੜੀ ਮੰਦਭਾਗੀ ਖਬਰ ਹੈ, ਅਫਸੋਸਜਨਕ ਖਬਰ ਹੈ ਔਰ ਇਹ ਗੱਲ ਹੁਣ ਸੱਚ ਹੈ, ਇਹਦੀ ਪੁਸ਼ਟੀ ਜਿਹੜੀ ਹੈ ਉਹਨਾਂ ਦੇ ਕਰੀਬੀਆਂ ਨੇ ਕੀਤੀ। ਬਹੁਤ ਬਹੁਤ ਸ਼ੁਕਰੀਆ।